ਖੇਡ ਤੇ ਔਰ ਚਰਚੇ ਕਹਿੰਦੇ ਹੁੰਦੇ ਆ ਇਧਰਲੇ ਪਾਸੇ। ਮੀਰੀ ਪੀਰੀ ਸਪੋਰਟਸ ਕਲੱਬ ਦੇ ਖਿਡਾਰੀ ਕਹਿੰਦੇ ਰੇਡ ਪਾ ਕੇ, ਸਾਹਮਣੇ ਜਾਫੀ ਚਾਰ ਹੈ, ਟੱਕਰ ਕਿਹਦੇ ਨਾਲ ਹੋਵੇਗੀ? ਸਮੇਂ ਦੀਆਂ ਬਾਤਾਂ ਹੋਣਗੀਆਂ। ਏ ਇੱਥੇ ਓ ਯਾਰ ਮਾਰੋ ਤਾੜੀ ਮੁੰਡੇ ਦੇ ਨਾਂ ਤੇ। ਇੱਕ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਵੀ ਲੋਬੀ ਵਿੱਚ ਬਹਿਣ ਲਈ ਕਰੀਮ ਰੱਖੀ ਹੈ, ਰੱਖਿਆ ਨਹੀਂ ਆਸ਼ਕੀ ਤੇ ਜੋਰ ਜੱਟ ਨੇ, ਰੱਖੀ ਹੈ ਕਬੱਡੀ ਦੀ ਰੂਟੀਨ ਰੱਖੀ ਹੈ।
ਫੇਰ ਆ ਗਿਆ।
ਦੁਸਾਂਝਾਂ ਵਾਲਾ ਕਬੱਡੀ ਪਾ ਰਿਹਾ ਹੈ ਤੇ ਵੱਡੇ ਵੀਰ ਕਰਦੇ ਸਿਫਤ ਸੁਨੀਲ। ਆ ਇੱਥੇ ਸਵਾਦ ਕਬੱਡੀ ਦਾ ਹੈ। ਇੱਕ ਵਾਰੀ ਛੱਪੜ ਵਿੱਚ ਸਮੁੰਦਰੀ ਛੱਲਾਂ ਕਿੱਥੇ ਬਣਦੀਆਂ ਨੇ, ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ। ਓਏ ਆ ਕੌਣ ਆ ਗਿਆ? ਸੁਨੀਲ ਆ ਗਿਆ ਦੁਸਾਂਝਾਂ ਵਾਲਾ ਸੁਨੀਲ ਆ ਗਿਆ। ਇਹਨੂੰ ਫੜਨਾ ਮਜ਼ਾਕ ਥੋੜ੍ਹੀ ਹੈ, ਇਹ ਸੁਪਰ ਡੂਪਰ ਹੈ। ਕੋਈ ਜਵਾਬ ਟੱਕਰ ਕਹਿੰਦੇ ਸੁਨੀਲ, ਸੁਨੀਲ, ਸੁਨੀਲ ਦੁਸਾਂਝਾਂ ਵਾਲਾ। ਏ ਬੱਲੇ ਬੱਲੇ ਬੱਲੇ, ਇੱਥੇ ਰੱਖ। ਆਓ ਸੀ ਪੱਟ ਵੇਖ ਕੇ ਸਾਹਮਣੇ ਫੇਰ ਸੁਨੀਲ ਆ ਗਿਆ।
ਆਓ ਦੁਸਾਂਝਾਂ ਵਾਲਾ ਫੇਰ ਆ ਗਿਆ, ਦੁਸਾਂਝਾਂ ਵਾਲਾ ਫੇਰ ਆ ਗਿਆ। ਸੁਨੀਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਝਨੇੜੀ ਵਾਲਿਆ, ਹੈ ਕੋਈ ਇਹਦਾ ਇਲਾਜ?
ਇਹਦਾ ਕੋਈ ਨਾ ਕੋਈ ਹੀਲਾ ਵਸੀਲਾ, ਤੋੜ ਤਰੀਕਾ। ਇੱਥੇ ਰੱਖ, ਇੱਥੇ ਰੱਖ।